ਨਰਨਾਇਰਵੰਤ ਸਿੰਘਾ ਕੁਡੀਆਂ ਮਾ ਸਿੰਘ ਮੇਰਾ ਬੰਦਾ ਜੀ ਅਰੇ ਪ੍ਰੋਗਰਾਮ ਸੀ ਵਿਆਹ ਸਾਦੀ ਦਾ ਜੀ ਉਥੋਂ ਵਧੀਆ ਪ੍ਰੋਗਰਾਮ ਹੋ ਗਿਆ ਡੀਜੇ ਜੂਏ ਸਾਰੇ ਬੰਦ ਕਰਤੇ ਪ੍ਰੋਗਰਾਮ ਦੀ ਸਮਾਪਤੀ ਕਰਤੀ ਭਾਂਡਾ ਠਿੱਕਰ ਅਸੀਂ ਸਾਰਾ ਸੰਭਾਲਤਾ ਜੀ ਉਹ ਨਾਲ ਦੇ ਬੰਦਾਂ ਨੇ ਸਾਹਮਣੇ ਗਵੰਡੀਆਂ ਨੇ ਕੀ ਕਰਿਆ ਡੀਜੇ ਲਿਆ ਕੇ ੱੱਕੇ ਨਾ ਲਾ ਕੇ ਅਸੀਂ ਬੰਦ ਕਰਾਉਂਦੇ ਸੀਗੇ ਉਹਨਾਂ ਨੇ ਸਾਡੇ ਤੇ ਇੱਟਾ ਨਾ ਹਮਲਾ ਕਰਿਆ ਜੀ ਉੱਥੇ ਉੱਥੇ ਹੁੰਦੀ ਪਾਣੀ ਕਿੰਨੇ ਜਣੇ ਜਾਂਦੀਆਂ ਤੁਸੀਂ ਕੀ ਕੀ ਅਸੀਂ 5 ਨੇ ਚੱਕਦੇ ਆ ਜੀ ਕੋਣ ਕੋਣ ਇੱਕ ਮੇਰਾ ਤਾਏ ਦਾ ਮੁੰਡਾ ਜੀ ਦੋ ਮੇਰੀਆਂ ਭਰਜਾਈਆਂ ਜੀ ਇੱਕ ਮੇਰਾ ਭਾਈ ਹਾਂਜੀ ਮੇਰੀ ਮम्मा ਦੀ ਮੌਤ ਹੋਈ ਆ ਜਿਹੜਾ ਵਿਆਹ ਚੱਲ ਰਿਹਾ ਸੀ ਵਿਆਹ ਤੁਹਾਡੇ ਸੀ ਚੱਲ ਰਿਹਾ ਸੀ ਕਿ ਕਿਸੇ ਦੂਰ ਚੱਲ ਰਿਹਾ ਸੀ ਸਾਡੇ ਅੰਕਲ ਕੇ ਚੱਲ ਰਿਹਾ ਸੀ ਅੱਛਾ ਮਾਰਨ ਵਾਲੇ ਕੋਣ ਸੀ ਮਾਰਨ ਵਾਲੇ ਜੀ ਸਾਹਮਣੇ ਗਵਾਂਢੀ ਸੀਗੇ ਅੱਛਾ ਕੋਣ ਆ ਗਿਆ ਤਾਂ ਨਾ ਜੀ ਨਸ਼ੱਤਰ ਸਿੰਘ ਤੇ ਉਹਦੇ ਮੁੰਡੇ ਸੀਗੇ ਜੀ ਤੇ ਦੋਦੇ ਭਰਾ ਦੇ ਮੁੰਡੇ ਸੀ ਕਿੰਨੇ ਵਜੇ ਦੀ ਕਰਦੇ ਆ ਇਹ ਸਾਡੇ ਘਟ ਵਜੇ ਦੀ ਕਰਦੇ ਆ ਕੁਝ ਕਿ ਰੋਕਣਗੇ ਇਸ ਨੂੰ ਨਹੀਂ ਜੀ ਮੈਂ ਤਾਂ ਮੇਰੀ ਬੰਮਾ ਨੇ ਉਹਨੇ ਜਿੱਦੇ ਰੱਟ ਮਾਰੀ ਤਾਂ ਤੋਂ ਜਿਹੋ ਨੇ ਰੌਲਾ ਪਾਇਆ ਮੈਂ ਤਾਂ ਉਹਨੂੰ ਚੱਕਣ ਗਿਆ ਸੀ ਤੇ ਉਹਨਾਂ ਨੇ ਉਹਦੇ ਮੱਡੇ ਮੁੰਡੇ ਨੇ ਆ ਕੇ ਮੇਰੇ ਦਿੱਤੇ ਸਿਰ ਚ ਟੰਬਾ ਮਾਰੇ ਬਾਕੀਆਂ ਬਾਕੀਆਂ ਨੇ ਇਹਨਾਂ ਨੂੰ ਸਾਰਿਆਂ ਨੂੰ ਵੇਸ਼ ਕਰਤਾ ਸੀ ਉਹ ਫੁੱਟ ਤਾਂ ਤੋਂ ਇੱਟਾਂ ਛਿੱਟੀਆਂ ਦੇ ਸੀ ਜਿਹੋ ਥੱਲੇ ਫਾਉ ਨਹੀਂ ਪੈ ਰਹਿਆ ਸੀ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਪੁਲਿਸ ਨੇ ਤਾਂ ਕੋਈ ਕਾਰਵਾਈ ਨਹੀਂ ਜਾਈ ਤਾਂ ਕਹਿੰਦੇ ਆ ਕਾਰਵਾਈ ਕਰਦੇ ਆ ਜੇ ਕਾਰਵਾਈ ਠੀਕ ਹੈ ਕਰੀ ਤਾਂ ਨਹੀਂ ਤਾਂ ਵੀ ਇਸ ਤਰ੍ਹਾਂ ਉਹਨਾਂ ਜਿੱਕਰ ਸਿਸ਼ਕਾਰ ਨਹੀਂ ਹੁੰਦੇ ਸਰ ਖੁੱਡੀਆਂ ਮਹਾਂ ਸਿੰਘ ਦੇ ਵਿੱਚ ਘਰਾਤ ਕਰਨ ਵਾਲੀ ਹੈ ਕਿ ਕੀ ਕਾਰਵਾਈ ਕੀਤੀ ਜਾ ਰਹੀ ਹੈ ਕੋਈ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਹੈ ਸਰ ਖੁੱਡੀਆਂ ਮਹਾਂ ਸਿੰਘ ਰਾਤ ਕੋਈ ਸੁਨੀਲ ਕੁਮਾਰ ਦੀ ਸ਼ਾਦੀ ਸੀਗੀ ਉੱਥੇ ਕੋਈ ਡੀਜੇ ਨੂੰ ਲੈ ਕੇ ਆਣ ਗੋਣ ਦਾ ਮੌਸਮ ਨੇ ਕਰਾ ਉਹਦਾ ਕੋਈ ਉਹਨਾਂ ਦਾ ਆਪਸ ਡੀਜੇ ਨੂੰ ਬੰਦ ਕਰਾਉਣ ਦੇ ਵਿੱਚ ਕੋ ਲੈ ਕੇ ਝਗੜਾ ਹੋਇਆ ਸੀ ਜਿਸ ਬੰਦ ਵਿੱਚ ਕੋ ਤੈਸ ਚੱਕ ਇੱਕ ਦੂਜੇ ਪ੍ਰਤੀ ਇੱਟਾਂ ਰੋੜੇ ਚੱਲਣ ਲੱਗ ਗਏ ਤੇ ਨਛੱਤਰ ਸਿੰਘ ਪਾਰਟੀ ਵੱਲੋਂ ਕੋਈ ਰੋਡ ਆਜ ਐਟ 8 ਵਜੇ ਗੁਰਮੇਲਕੌਰ ਨਾਂ ਦੀ ਜਨਾਨੀ ਸੀ 65 ਸਾਲ ਦੀ ਉਹ ਛੜਾਛੜੂ ਰਹੀ ਸੀ ਉਹਦੇ ਸਿਰ ਤੇ ਵੱਜਨ ਕਰਕੇ ਉਹਦੀ ਮੌਤ ਹੋ ਗਈ ਹੈ ਜੀ ਚਾਰ ਇਹਦੇ ਇੰਜਰਡ ਹੈ ਜੀ ਦੋ ਲੇਡੀਜ਼ ਔਰ ਦੋ ਜੈਂਟਸ ਤੇ ਮੁਕੱਦਮਾ ਨੰਬਰ 277 ਡੇਟ 17 12 23 ਅੰਡਰ ਸੈਕਸ਼ਨ 302 302 120 ਦਰਜ ਕਰ ਲਿਆ ਜੀ ਇਨਵੈਸਟੀਗੇਸ਼ਨ ਜਾਰੀ ਹੈ ਜਿਸ ਤੱਕ ਇਨਵੈਸਟੀਗੇਸ਼ਨ ਜੋ ਆਨਗਸਟ ਸਾਹਿਬ ਨੂੰ ਕਿੰਨੇ ਬੰਦਿਆਂ ਤੇ ਮੋਰਲਾ ਦਰਜ ਕੀਤਾ ਹੈ ਕਿ ਕੋਈ ਦੂਸਰੀ ਤਰ੍ਹਾਂ ਮਾਮਲਾ 5 ਬੰਦਿਆਂ ਦਾ ਦਰਜ ਹੋਇਆ ਜੀ ਅਕੋਰਡਿੰਗ ਟੂ ਸਟੇਟਮੈਂਟ ਆਫ ਦਿ ਅਰਬਨ ਸਿੰਘ ਸਨ ਆਫ ਗੁਰਦੇਵ ਸਿੰਘ ਕੋਈ ਦੂਸਰੀ ਤਰ੍ਹਾਂ ਵੀ ਆਇਆ ਹੈ ਇਸ ਤਰ੍ਹਾਂ ਦੀ ਲੜਾਈ ਦਿੱਤੀ ਹੈ ਅਜੇ ਤੱਕ ਕੋਈ ਮੈਟਰ ਆਫ ਇਨਵੈਸਟੀਗੇਸ਼ਨ ਜੇ ਕੋਈ ਆਇਆ ਦੇਖ ਲਿਆ ਜਾਏਗਾ